ਡੇਰਾ ਬਾਬਾ ਨਾਨਕ ਵਿਖੇ 28 ਸਾਲਾ ਨੌਜਵਾਨ ਦੀ ਸ਼ੱਕੀ ਹਲਾਤਾਂ ਦੇ ਵਿੱਚ ਮਿਲੀ ਲਾਸ਼ ਮ੍ਰਿਤਕ ਨੌਜਵਾਨ ਕਸਬਾ ਡੇਰਾ ਬਾਬਾ ਨਾਨਕ ਦਾ ਵਸਨੀਕ ਦੱਸਿਆ ਜਾ ਰਿਹਾ ਹੈ ਇਸ ਮੌਕੇ ਪੁਜੇ ਡੇਰਾ ਬਾਬਾ ਨਾਨਕ ਪੁਲਿਸ ਦੇ ਡੀਐਸਪੀ ਜੋਗਾ ਸਿੰਘ ਨੇ ਦੱਸਿਆ ਕਿ ਬੀਤੇ ਕੱਲ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਡੇਰਾ ਬਾਬਾ ਨਾਨਕ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ ਕਿ ਉਹਨਾਂ ਦਾ ਪੁੱਤਰ ਲਾਪ੍ਰਿਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਮੁਹੱਲਾ ਡੇਰਾ ਬਾਬਾ ਨਾਨਕ ਜੋ ਸ਼ੁੱਕਰਵਾਰ ਰਾਤ ਤੋਂ ਹੀ ਘਰਲਾ ਪਤਾ ਸੀ ਉਹਨਾਂ ਦਾ ਦੱਸਿਆ ਕਿ ਉਕਤ ਨੌਜਵਾਨ ਦੀ ਪੁਲਿਸ ਦੇ ਪਰਿਵਾਰ ਵੱਲੋਂ ਪਾਲ ਕੀਤੀ ਜਾ ਰਹੀ ਸੀ ਪਰਿਵਾਰ ਵਾਲੋ ਪੁਲਿਸ ਨੇ ਸੂchna ਦਿੱਤੀ ਗਈ ਸੀ ਕਿ ਲਾਪਰੇ ਸਿੰਘ ਦੀ ਲਾਸ਼ ਕਰਤਾਰਪੁਰ ਕੋਰਿਡੋਰ ਨਜ਼ਦੀਕ ਪੁਰਾਣੇ ਗੇਟ ਉੱਪਰ ਪਈ ਹੋਈ ਸੀ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਤੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਵਿਖੇ ਭੇਜਿਆ ਗਿਆ ਹੈ। ਕਿ ਮਾਮਲਾ ਕੀ ਭਾਜੀ? ਮਾਮਲਾ ਜੀ ਇਹੀ ਪਰਸੋਂ ਤੋਂ ਲੱਭਦੇ ਪਏ ਸ਼ਾਮ ਦੇ ਲਾਪਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੇ ਮਦਰ ਨੂੰ ਲਾਉਣੇਗੇ ਇਦਾਂ ਦੱਬਦਾ ਨਹੀਂ ਪਿਆ ਮੁੰਡਾ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹ ਰਾਣਾ ਜੀ ਉਹ ਲੈ ਕੇ ਗਿਆ ਇਹਨੂੰ ਤੇਰੇ ਕੋਲ ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਆਇਆ ਕਿੱਥੇ ਆ ਤੇ ਉਹ ਬਾਅਦ ਚ ਰਾਣੇ ਦਾ ਨੰਬਰ ਲਾਉਂਦੇ ਰਾਣਾ ਇਹਦਾ ਨੰਬਰ ਉਹਨੇ ਲੱਗਾ ਕਿ ਤੂੰ ਦੱਸ ਦੇ ਦੇ ਐਟ ਲੀਸਟ ਆ ਕਿੱਥੇ ਆ ਨਾਲ ਤੇਰੇ ਗਿਆ ਸੀਗਾ ਤੇ ਉਹਨੇ ਵੀ ਦੱਸਿਆ ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ ਚਲੋ ਸੱਸ ਕੱਲੀ ਆ ਕਿੱਥੇ ਲੱਭਦੀ ਰਹੂਗੀ ਜਦੋਂ ਆ ਕੇ ਦੇਖਿਆ ਇਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਵੀ ਇਦਾਂ ਡੈਡ ਬੋਡੀ ਮਿਲਦੀ ਆ ਕੀ ਮੌਤ ਦਾ ਕੀ ਕਰਨ ਲੱਗਾ ਤੁਹਾਨੂੰ ਬਾਈ ਮੌਤ ਦੇਖੋ ਜੀ ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮਲਾਜਮ ਉੱਚ ਪਤਾ ਲੱਗੇਗਾ ਕੀ ਗੱਲ ਹੋਈ ਜਾਂ ਕੋਈ ਡਰਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਡੈਥ ਕੀ ਕੰਮ ਕਰਕੇ ਕਰਦਾ ਸੀ ਬਸ ਇਹ ਇੱਥੇ ਗੈਸ ਏਜੰਸੀ ਆ ਚੌਂਕ ਜਿੱਥੇ ਕਾਲਾਂ ਵਾਲੀ ਜਿੱਥੇ ਆ ਲਗਦਾ ਲੇਬਰ ਦਾ ਕੰਮ ਕਰਦਾ। ਬਸ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਕਹਿੰਦੇ। ਨਹੀਂ ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ। ਇਦਾਂ ਦਾ ਕੋਈ ਸੁਣਿਆ ਨਹੀਂ। ਇਹ ਭਰਾ ਨੇ। ਕੱਲਾ ਕੱਲਾ ਹੀ ਸੀਗਾ ਜੀ। ਕਿੰਨ ਸਿਸਟਰ ਕਿੰਨੀਆਂ ਨੇ? ਸਿਸਟਰ 2 ਨੇ। ਤੇ ਸਰ ਜਦੋਂ ਇਹ ਗੁੰਮ ਹੋਏ ਐਸੇ ਦੀ ਕੋਈ ਗੁੰਮਸ਼ੀਦ ਦੀ ਰਿਪੋਰਟ ਲਖਾਈ ਪਈ? ਹਾਂਜੀ ਕੱਲ ਲਖਾਈ ਸੀਗੀ। ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ 12-15 ਘੰਟੇ ਕਿ ਸ਼ਾਇਦ ਆ ਜਾਏ ਵਾਪਸ। ਬਟ ਆਇਆ ਨਹੀਂ ਜਦੋਂ ਫਿਰ ਹਾਰ ਕੇ ਅਹੀਂ ਕਿਹਾ ਕਿ ਜਾਓ ਰਿਪੋਰਟ ਤਾਂ ਲਿਖਾ ਕੇ ਆਓ ਮਿਸਿੰਗ ਦੀ। ਫਿਰ ਉਹ ਕੱਲ ਰਿਪੋਰਟ ਲਿਖਾ ਕੇ ਆਏ ਸੀਗੇ। ਉਹੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ ਨੰਬਰ ਵਗੈਰਾ ਟਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਹੈ ਮੁੱਖ ਸਰਪੀਸ ਪਹੁੰਚੀ ਜਿੱਥੇ ਡੈਡ ਬਿੱਟੀ ਮਿਲੀ ਹਾਂਜੀ ਹਾਂਜੀ ਤੇ ਕੀ ਸ਼ੱਕ ਹੈ ਕਿਸੇ ਦੇ ਫਿਲਹਾਲ ਸ਼ੱਕ ਤਾਂ ਜੀ ਕਿਸੇ ਤੇ ਕੀ ਕੇ ਤੇ ਵੀ ਨਹੀਂ ਹੈਗਾ ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ ਉਹਨੂੰ ਉਹ ਲੱਭ ਜੇ ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ ਸ਼ੱਕ ਤਾਂ ਕੀ ਇਹਦੇ ਤੇ ਕਰਨਾ ਉਹਨ ਕੀ ਕੀ ਮੰਕੀ ਕਰਦੇ ਪਏ ਸੀ ਮੰਗੇ ਹੀ ਆ ਕਿ ਬਸ ਇਹ ਜਿਹੜਾ ਨਸ਼ਾ ਹੈ ਕਿ ਤਰੀਕੇ ਨਾਲ ਘਟ ਹੋ ਜੇ ਪੰਜਾਬ ਤੋਂ ਮੁੱਕ ਤਾਂ ਸਕਦਾ ਨਹੀਂ ਘਟ ਹੋ ਜੇ ਚਲੋ ਇੰਨਾ ਹੀ ਬੜਾ ਪੁਲਿਸ ਦਾ ਵੀ ਪੰਜਾਬ ਸਰਕਾਰ ਵੀ ਬੜਾ ਪੈਸਾ ਲahari ਆ ਹਾਂ ਜੀ 5:30 ਵਜੇ ਪਹਿਲਾਂ ਰਾਣਾ ਏਜੰਸੀ ਚੋਂ ਲੈ ਕੇ ਆਇਆ ਕੀ ਬਿਠ ਦੜਦ ਨਾ ਕੀ ਹੈ ਲਾਪਰੇ ਸਿੰਘ ਅੱਛਾ ਉਥੋਂ ਏਜੰਸੀ ਚੋਂ ਲੈ ਕੇ ਆ ਉੱਥੇ ਵੀਡੀਓ ਵੀ ਹੈਗੀ ਉਹਦੇ ਰਾਣੇ ਦੀ ਤਾਇ ਦਾ ਪੁੱਤ ਅੱਛਾ ਮੁੜ ਕੇ ਘਰ 5:50 ਵਜੇ ਆ ਕੇ ਬੜਾ ਖੁਸ਼ੀ ਖਸ਼ਾਈ ਮਤਲਬ ਹੀ ਮਾਂ ਪੁੱਤ ਮੁੜ ਕੇ ਬਾਬੇ ਸ੍ਰੀ ਚੰਦੇ ਮੱਥਾ ਵੀ ਟੇਕਣ ਗਏ ਆ ਘਰ ਆ ਕੇ ਦਵਾਈ ਵੀ ਲੈਣ ਗਏ ਸਾਢੇ 7:00 ਪੌਣੇ 8:00 ਵਜੇ ਦੇ ਘਰੋਂ ਗਿਆ ਮੁੜ ਕੇ ਵੀ ਮਮਮੀ ਸੈਰ ਕਰਾਂ ਆ ਨਾਲ ਸਾਡੇ ਗਵਾਂਢ ਦਾ ਮੁੰਡਾ ਜਸਕਰਨ ਉਹਦੇ ਨਾਲ ਸੈਰ ਕਰਨ ਚੱਲ ਗਿਆ ਸੈਰ ਕਰਕੇ ਤੇ ਮੁੜ ਕੇ 9:00 9:00 ਵਜੇ ਰਾਣਾ ਘਰ ਆਇਆ ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ ਤੇ ਮਗਰ 9:30 ਵਜੇ ਮੁੰਡਾ ਦਾ ਫੋਨ ਬੰਦ ਹੋ ਗਿਆ ਫੋਨ ਵੀ ਬੰਦ ਹੋ ਗਿਆ ਕੋਈ ਮੈਂ ਫੋਨ ਲਾਲਾ ਕੇ ਸੁਣਿਆ ਨਹੀਂ ਮੁੰਡੇ ਦਾ ਫੋਨ ਲੱਗਦਾ ਤੇ 10 ਵਜੇ ਮਾਰ ਕੇ ਤੇ ਘਰ ਆ ਗਿਆ ਇੱਕ ਦਿਨ ਦੀ ਗੱਲ ਹੈ ਇੱਕ ਦਿਨ ਮਿਸਮਾ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤ ਦੀ ਕਿੰਨੇ ਵਜੇ ਆਉਂਦਾ ਇਹ 10:00 ਵਜੇ ਦੇ ਜਦੋਂ ਕੰਮ ਸੁਮ ਘਰਦ ਹੋ ਗਿਆ ਬੇਟੇ ਦਾ 9:30 ਹੋ ਗਏ ਤੇ ਵੀ ਜਬ ਮਤਲਬ ਫੋਨ ਬੰਦ ਹੋ ਗਿਆ ਅੱਜ ਕਿਉਂ ਪਤਾ ਲੱਗਿਆ ਤੁਹਾਨੂੰ ਆਜੇ ਪਿੰਡ ਨੇ ਕਿਦ ਦਾ ਕਾਜ ਤੇ ਲਪੜ ਨੇ ਹਪੇ ਲਪੜ ਨੇ ਤੇ ਮੁੰਡੇ ਦੇ ਨਿਆਣੇ ਹੀ ਚਲੋ ਗਵਾਂਡ ਦੇ ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ ਅੱਜ ਦੋਏ ਪਣਮਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨਹੀਂ ਆਪਣਾ ਕਾਲਾ ਫੌਜੀ ਉਹ ਵੀ ਨਾਲ ਗਏ ਨੇ ਤਾਂ ਜੋ ਕੋਰੀਡੋਰ ਜਿਹੜਾ ਪਹਿਲਾ ਬਨਾਣਾ ਗੇਟ ਹੈ ਨਾ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰ ਨਾ ਹੀ ਪਿਆ ਉੱਥੇ ਜੁੱਤੀ ਕੇ ਪਾਸੇ ਜੁੱਤੀ ਪਤਾ ਨਹੀਂ ਕਿ ਚਗੋ ਚਗਮੂ ਨਿਕਲ ਨਹੀਂ ਕਿੰਨੀ ਉਮਰ ਕਿੰਨੀ ਕਿਤੇ ਅਠਾਈ ਸਾਢੇ 27 ਸਾਲ ਹੈਗੀ ਹੈ ਵਿਆਹ ਇੱਕ ਵਾਰ ਹੈ ਕੁਵਾਰਾ ਜੀ ਨਹੀਂ ਆਪਾਂ ਲਗ ਨਹੀਂ ਦੋ ਕੀ ਮੈਂ ਕਰਦੇ ਆ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨੇ ਪਏ ਇਹਨੂੰ ਵੱਧ ਤੋਂ ਵੱਧ ਸਜ਼ਾ ਦਿਓ ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਰੋ ਸੱਟੇ ਮਾਰਿਆ ਮੁੰਡੇ ਨੂੰ ਕਰੋ ਮੇਰੇ ਪੁੱਤ ਨੂੰ ਕਰੋ ਖੜ ਕੇ ਮਾਰਿਆ ਇਹਨੇ ਕੀ ਕੋਈ ਰੰਜਿਸ਼ ਹੈ ਤਾਂ ਨਾ ਰੰਜਿਸ਼ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜ਼ਿਆਦਾ ਚਲਾਕਸ਼ਿਆਰੀ ਇਹਨਾਂ ਦੇ ਪਾਪਾ ਦੀ ਡੈਥ ਉਹ ਮਤਲਬ ਇੱਕ ਆਂਧਾ ਨਹੀਂ ਪਈ ਇਹਨਾਂ ਨੂੰ ਵੀ ਮਲਕ ਤੇ ਬਾਹ ਨਾ ਰਾਣੇ ਦੇ ਨਾਲ ਜਾਣਦੇ ਇਹਨਾਂ ਨੂੰ ਰਾਣੇ ਨੇ ਉਹ ਕੰਮ ਕਰ ਛੜੇ ਇਹਦੇ ਨਾਲ ਮੇਰਾ 2 ਸਾਲ ਹੋ ਗਿਆ ਪਲੇਟ ਹੋਇਆ ਕਿ ਇਹਨੇ ਮਗਰੋਂ ਚੋਲਾ ਸਾਬੋਂ ਵੀ ਕਢਾਤਾ ਸੀ ਪਾਠ ਪੁਠ ਕਰਦਾ ਸੀ ਮੁੰਡਾ ਉਹ ਪੁਰ ਪੁਰਾ ਪੜ੍ਹਨਾ ਪੜੇ ਜੇ ਬਾਹ ਪਾਤ ਤੇ ਨੇ ਚੋਲਾ ਸਾਬੋਂ ਵੀ ਕਢਾਤਾ ਚੋਲਾ ਸਾਬੋਂ ਚਲੋ ਪਾਠ ਤੋਂ ਹਟ ਗਿਆ ਮੁੜ ਕੇ ਇਹ ਚਾਚੀ ਉੱਥੇ ਸਕਿਉਰਟੀ ਗਾਰਡ ਦੀ ਨੌਕਰੀ ਕਰਨੀ ਇੱਥੇ ਕਰਨੀ ਹੈ ਮਜੀਠੇ ਜਾਣਾ ਮੇਰੇ ਕੋਲ 10000 ਰੁਪਏ ਇਹਨਾਂ ਨੇ ਹਫਤੇ ਦੇ ਵਿੱਚ ਡਾਇਆ ਦੂਆਂ ਨੇ ਮੇਰ ਕੋ ਲਾਇਣਾ ਹਜ਼ਾਰ ਦੇ ਦੇ 1500 ਦੇ ਮੰਮੀ ਆ ਜਾ ਦੇ ਮੈਨੂੰ ਨਹੀਂ ਪਤਾ ਪੀ ਕੀ ਕਰਦਾ ਇਹਨੇ ਗੁਰਦੁਆਰੇ ਵੀ ਟੀਕਾ ਦਾ ਸਮਾਨ ਦੇ ਕੇ ਨਾ ਟੀਕਾ ਲਾਇਆ ਨੇ ਦੇ ਕੇ ਸਮਾਨ ਤੇ ਉੱਥੇ ਆਪ ਹੁਣ ਡਿੰਟੀ ਤੇ ਚੱਲਿਆ ਉਹ ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਪੀ ਮੁੰਡਾ ਗੁਰਦੁਆਰੀ ਡਿੱਗਾ ਹੁਣ ਡਿੱਗਾ ਲਾਹਪਰੀ ਤੇ ਡਿੱਗਾ ਦਰਾਲੇ ਨੇ ਦਿੱਤਾ ਸਾਰਾ ਸਮਾਨ ਬੇਸ਼ੱਕ ਜੀ ਬੇਸ਼ੱਕ ਜੀ ਹੁਣ ਇਹ ਦੀਸ਼ਾ ਇਹ ਦੀ ਵੀ ਇਹਦਾ ਵੀ ਹੁਣ ਵੀ ਇਹ ਤਾਂ ਲਾਇਆ ਆ ਦਾ ਬੰਦ ਤਾਂ ਆਂ ਲਿਆ ਸੀ ਤੇ ਸਿੱਧੇ ਖੋਲਿਆ ਸੀ ਮੰਗੇ ਕਿ ਮੇਰੀ ਇਹੋ ਮੰਗ ਭਈ ਜਿੱਥੇ ਵੀ ਫੜਿਆ ਜਾਂਦਾ ਤੈਨੂੰ ਮੈਨੂੰ ਹਨ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਮੈਂ ਕੱਲੀ ਜਾਨੀ ਕੀ ਕਰ ਸਕਦੀ ਆਸਪਤਲ ਵੀ ਮੇਰੇ ਪੂਰੇ ਹੋ ਗਏ ਨੇ ਮੈਂ ਤਾਂ ਇਹਦੀ ਸਿਰ ਤੇ ਬੈਠੀ ਹਾਂ ਜੀ ਸਰ ਅੱਜ ਇੱਕ ਨੌਜਵਾਨ ਦੀ ਜਿਹੜੀ ਡੈਡਵਾਰਡ ਮਿਲੀ ਹੈ ਕੀ ਮਾਮਲਾ ਕੀ ਹੈ ਅੱਜ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਤੇ ਪੁਰਾਣਾ ਜਿਹੜਾ ਰਸਤਾ ਹੈ ਉਹ ਗੇਟ ਦੇ ਉੱਪਰ ਗੁੰਮਟ ਹੈ ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਹੈ ਲਵਪ੍ਰੀਤ ਸਿੰਘ ਨਾਮ ਇਹਦਾ ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ 'ਚ ਹੀ ਰਹਿੰਦਾ ਰਹਿਣ ਵਾਲਾ ਇਹਦਾ ਤਾਇ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਨਟ ਕੀਤੀ ਸੀ ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਕਿ ਇਹ ਕਿੱਥੇ ਗਏ ਨੇ ਦੋਨੋਂ ਪਰ ਲੇਕਿਨ ਇਹਦਾ ਤਾਇ ਦਾ ਲੜਕਾ ਕੱਲ ਵਾਪਸ ਆ ਗਿਆ ਸੀ ਆਪਣੇ ਘਰ ਇਹ ਮਿਲ ਨਹੀਂ ਸੀ ਰਹਾ ਅੱਜ ਇਹਦੀ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ ਜਿੱਥੇ ਇਹਨਾਂ ਨੂੰ ਇਹਦੀ ਬਾਡੀ ਮਿਲੀ ਆ ਇਹਦਾ ਪੋਸਟਮਾਰਟਮ ਕਰਾਉਣਾ ਹੈ ਆਫਟਰ ਇਹਦਾ ਕੌਜ਼ ਆਫ ਡੈਥ ਹੈਗਾ ਤੇ ਮਤਾਵਲ ਕਾਰਵਾਈ ਕੀਤੀ ਜਾਏਗੀ ਸਰ ਫਿਰ ਪਰਿਵਾਰ ਇਹ ਲੜਕੀ ਕਰਨ ਕੀਤੀ ਹੈ ਜੀ ਫਿਲਹਾਲ 174 ਦੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕੌਜ਼ ਆਫ ਡੈਥ ਕੀ ਆ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਛ ਦੇ ਕੇ ਮਾਰਿਆ ਹੈ ਜਾਂ ਇਹ ਆਪਣੇ ਆਪ ਕੁਛ ਮਰਿਆ ਹੈ ਸਰ ਮੁੱਢਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈਡ ਪਟ ਵੀ ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਤੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਇਹਦੀ ਮੌਤ ਕਿਸ ਤਰ੍ਹਾਂ ਆਈ ਮੌਕੇ ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਹ ਪਹਿਲਾਂ ਵੀ ਇਹਨਾਂ ਦੇ ਕੋਲ ਲੜਾਈ ਵਗੈਰਾ ਹੋਈ ਸੀ ਉਹਦੀ ਵੀ ਤਫਤੀਸ਼ ਕੀਤੀ ਜਾਵੇਗੀ ਜਿਸ ਤਰ੍ਹਾਂ ਦੀ ਵੀ ਤਫਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਏ ਦੇ ਲੜਕੇ ਦੇ ਖਿਲਾਫ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ